ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਵੱਡੀ ਅਪਡੇਟ ਅੱਜ ਦੇ ਟੌਪ ਦੇ ਟੂਰਨਾਮੈਂਟ ਵਜਨੀ ਭਾਰ ਵਰਗ ਦੇ ਜੋ ਹੋਣੇ ਆ, ਉਹਨਾਂ ਬਾਰੇ ਅਪਡੇਟ ਦੇਵਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਜੋ ਵੀਰ ਨਵੇਂ ਆਏ ਆ, ਸਬਸਕ੍ਰਾਈਬ ਆਪਣਾ ਚੈਨਲ ਜ਼ਰੂਰ ਕਰ ਜਿਆ ਕਰੋ। Kabaddi ਦੀਆਂ ਵੀਡੀਓ ਪਾਉਣੇ ਰਹਿੰਦੇ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਪਹਿਲਾ ਜੋ ਹੈ ਵਜਨੀ ਭਾਰ ਵਰਗ ਦਾ ਟੂਰਨਾਮੈਂਟ ਮਕੀਰੀਆਂ ਦੇ ਵਿੱਚ, ਗੇਰੇ ਦੇ ਵਿੱਚ, ਯਾਨੀ ਕਿ ਵੱਡਾ ਟੂਰਨਾਮੈਂਟ ਅੱਜ ਵਜਨੀ ਦੇ ਮੈਚ ਤੇ ਪਰਸੋਂ ਯਾਨੀ ਕਿ ਇਸ ਕਬੱਡੀ ਕੱਪ ਤੇ ਵੱਡੀਆਂ ਕਲੱਬਾਂ ਦੇ ਮੈਚ ਕਰਵਾਏ ਜਾਣੇ ਆ। ਕੱਲ ਨੂੰ ਯਾਨੀ ਕਿ ਕੱਲ ਨੂੰ ਵੀ ਵਜਨੀ ਮੈਚ ਆ ਤੇ ਪਰਸੋਂ ਇੱਥੇ ਵੱਡੀਆਂ ਕਲੱਬਾਂ ਪਹੁੰਚਣਗੀਆਂ। ਵੱਡੇ ਇਨਾਮ ਡੇਢ ਡੇਢ ਲੱਖ ਰੁਪਏ ਦੇ ਇਨਾਮ ਰੱਖੇ ਗਏ ਆ। ਇਸ ਤੋਂ ਅੱਗੇ ਅੱਜ ਜੋ ਹੈ ਵੱਡਾ ਟੂਰਨਾਮੈਂਟ ਵਜਨੀ ਭਾਰ ਵਰਗ ਦਾ ਜੋ ਹੋਣ ਜਾ ਰਿਹਾ gholia Kalan ਦੇ ਵਿੱਚ, ਅੱਜ ਛੋਟੇ ਮੈਚ ਕਰਵਾਏ ਜਾਣੇ ਆ। ਬਹੁਤ ਵਧੀਆ ਉਪਰਾਲਾ ਕਮੇਟੀ ਦਾ, ਐ ਨਹੀਂ ਵੀ ਇਹਨਾਂ ਨੇ ਨਵੇਂ ਖਿਡਾਰੀਆਂ ਨੂੰ ਵੀ ਜੋ ਹੈ ਮੌਕਾ ਦਿੱਤਾ, ਤਾਂ ਇਹ ਬਹੁਤ ਚੰਗੀ ਗੱਲ ਲੱਗੀ ਹੈ। ਜਿੱਥੇ ਵੱਡੇ ਖਿਡਾਰੀ ਸੱਦਣੇ ਆ, ਉਹ ਅਗਲੇ ਦਿਨ ਸੱਦੇ ਜਾਣਗੇ। ਭਰਾਵਾਂ ਦੀਆਂ ਹੀ ਚੰਗੀਆਂ ਚੀਜ਼ਾਂ ਲੱਗਦੀਆਂ। ਵਜਨੀ ਵਾਲਿਓ, ਤੁਸੀਂ ਕਹਿੰਦੇ ਹੁੰਦੇ ਅਪਡੇਟ ਨਹੀਂ ਦਿੰਦੇ, ਅੱਜ ਆਪਾਂ ਸਾਰੇ ਜੋ ਹੈ ਵਜਨੀ ਭਾਰ ਵਰਗ ਦੇ ਵੀ ਮੈਚ ਦੱਸੇ ਆ। ਤਾਂ ਕਰਕੇ ਕੰਟੈਕਟ ਨੰਬਰ ਹੈਗੇ ਆ, ਤੁਸੀਂ ਖੇਡਣਾ ਤਾਂ ਜਿਨ੍ਹਾਂ ਦੇ ਇਲਾਕੇ 'ਚ ਪੈਂਦਾ ਤਾਂ ਉਹ ਜ਼ਰੂਰ ਖੇਡ ਸਕਦੇ ਆ, ਤੁਹਾਡੀ ਮਰਜ਼ੀ ਆ, ਤੁਸੀਂ ਜਾ ਸਕਦੇ ਹੋ। ਇਹ ਜੋ ਹੈ ਦੋ ਵਜਨੀ ਭਾਰ ਵਰਗ ਦੇ ਟੂਰਨਾਮੈਂਟ ਸਾਨੂੰ ਜੋ ਹੈ ਕਲੀਅਰ ਸੀਗੇ। ਹੋਰ ਕਿਤੇ ਵੀ ਟੂਰਨਾਮੈਂਟ ਹੋਇਆ ਤਾਂ ਉਹ ਵੀ ਵੱਡਾ ਕੱਪ ਵੀ ਹੋਇਆ ਬਾਈ ਚਾਂਸ ਹੈ, ਕਿਉਂਕਿ ਸਾਨੂੰ ਪੱਕਾ ਕਲੀਅਰ ਆ ਵੀ ਅੱਜ ਨਹੀਂ ਹੈਗਾ ਕੋਈ ਵੱਡਾ ਕੱਪ। ਜੇ ਹੈ ਕਿਤੇ ਤਾਂ ਤੁਸੀਂ ਵੀ ਦੱਸ ਸਕਦੇ ਹੋ ਜੇ ਤੁਹਾਨੂੰ ਪਤਾ। ਬਾਕੀ ਤੁਹਾਨੂੰ ਇਹ ਵੱਡੀ ਅਪਡੇਟ ਦੇਣੀ ਸੀ। ਸਾਰੇ ਵੀਰ ਭਰਾ ਪੁੱਛਣਗੇ ਜੱਗੂ ਸ਼ੀਲੂ ਦੁਨੀਆ ਦੀਵਾਨੀ ਆ, ਕਿਉਂਕਿ ਇਹਨਾਂ ਖਿਡਾਰੀਆਂ ਦੀ ਹਰ ਕੋਈ ਚਾਹੁੰਦਾ ਹੁੰਦਾ। ਤੇ ਅੱਜ ਜੋ ਹੈ ਸਾਰੇ ਖਿਡਾਰੀ ਰੈਸਟ ਤੇ ਆ, ਸ਼ਾਜੀ ਕਹੀਏ ਆਪਾਂ, ਅੰਬਾ ਕਹੀਏ, ਸਾਰੇ ਖਿਡਾਰੀ ਰੈਸਟ ਤੇ ਆ। ਕੱਲ ਨੂੰ ਵੀ ਮੇਰੇ ਖਿਆਲ ਨਾਲ ਕੋਈ ਨਹੀਂ ਖੇਡਦਾ, ਉਹ ਤੁਹਾਨੂੰ ਕੱਲ ਨੂੰ ਵੀ ਅਪਡੇਟ ਦੇ ਦੇਵਾਂਗੇ। ਤੇ ਪਰਸੋਂ ਯਾਨੀ ਕਿ ਵੱਡੇ ਟੂਰਨਾਮੈਂਟ ਆ, ਪਰਸੋਂ ਵੱਡੇ ਖਿਡਾਰੀ ਖੇਡਣਗੇ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਕੱਪਾਂ ਬਾਰੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਹੋਰ ਵੀਰਾਂ ਤਾਈਂ ਜ਼ਰੂਰ ਕਰ ਦਿਓ। ਨਵੀਂ ਅਪਡੇਟ ਲੈ ਕੇ ਮਿਲਦੇ ਆ। ਨਵੇਂ ਆਏ ਆ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਸਕਦੇ ਹੋ Kabaddi ਦੀਆਂ ਵੀਡੀਓ ਲਈ। ਧੰਨਵਾਦ।